ਇਹ ਬੱਚੇ ਦੀ ਜ਼ਿੰਦਗੀ ਦਾ ਮਸਲਾ ਆ। ਤੁਸੀਂ ਕਿਸੇ ਨੂੰ ਤੁਸੀਂ ਮੈਨੂੰ ਇਹ ਦੱਸ ਦਿਓ, ਤੁਸੀਂ ਯਾਰ ਮੈਂ ਦੁਨੀਆ ਦੇ ਕੋਲੋਂ ਅੱਜ ਸਵਾਲ ਪੁੱਛਦਾ ਆ ਵੀ ਇਹ ਕੋਈ ਗੱਲ ਚੰਗੀ ਹੈ? ਇੱਕ ਬੱਚਾ ਰੋਂਦਾ ਹੋਵੇ, ਪਤਾ ਨਹੀਂ ਦੁੱਧ ਮੰਗਦਾ ਹੋਊਗਾ, ਕੀ ਮੰਗਦਾ ਹੋਊਗਾ, ਉਹਦੇ ਮੂੰਹ ਦੇ ਵਿੱਚ ਤੁਸੀਂ ਗੁਪਤ ਲਿੰਗ ਪਾ ਰਹੇ ਹੋ। ਔਰ ਉੱਥੇ ਸਾਰੀ ਪੁਲਿਸ, ਸਾਰਾ ਪ੍ਰਸ਼ਾਸਨ, ਉੱਥੇ ਦੇ ਐਮਐਲਏ, ਉੱਥੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹਨੇ ਵਾਅਦੇ ਬੜੇ ਬੜੇ ਕੀਤੇ, ਸਾਰੇ ਸੁੱਤੇ ਆ। ਕਿਸੇ ਦੇ ਕੰਨਾਂ ਤੱਕ ਹੁਣ ਤੱਕ ਇਹ ਗੱਲ ਪਹੁੰਚੀ ਨਹੀਂ ਹੈ। ਇਮੀਡੀਏਟਲੀ ਤੋਂ ਇਮੀਡੀਏਟਲੀ ਇਹਦੇ ਉੱਪਰ ਪੋਸਕੋ ਐਕਟ ਲਾ ਕੇ ਜਿੱਥੇ ਵੀ ਉਹ ਦਰਿੰਦਾ ਬੈਠਾ ਆ ਉਹਨੂੰ ਫੜਿਆ ਜਾਵੇ, ਉਹਦੀ ਮਾਂ ਨੂੰ, ਬੱਚੇ ਦੀ ਮਾਂ ਨੂੰ ਫੜਿਆ ਜਾਵੇ। ਜੇ ਉਗਰਾਹਾਂ ਜਥੇਬੰਦੀ ਵਾਲੇ ਜੇ ਲੱਤਾਂ ਫਸਾਉਂਦੇ ਨੇ ਤਾਂ ਇਹਨਾਂ ਦੀਆਂ ਲੱਤਾਂ ਵੀ ਵੱਢੀਆਂ ਜਾਣ, ਇਹਨਾਂ ਨੂੰ ਵੀ ਅਕਲ ਆਵੇ ਮਾੜੀ ਮੋਟੀ।
ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਹਾਡਾ ਕਿਸੇ ਮੁੰਡੇ ਨਾਲ ਨਾਜਾਇਜ਼ ਸਬੰਧ ਸੀ, ਇਹ ਸੱਚਾਈ ਆ?
ਹਾਂ, ਮੈਂ ਉਸ ਗਲਤੀ ਦੀ ਮਾਫੀ ਵੀ ਮੰਗਦੀ ਹਾਂ, ਮਾਫੀ ਮੰਗਦੀ ਹਾਂ।
ਜੀ।
ਅਸੀਂ ਪੰਜ ਸਾਲਾਂ ਦੇ ਨੀਵੇਂ ਹੋ ਕੇ ਆਏ ਹਾਂ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਪਹਿਲਾਂ ਤਾਂ ਆਹ ਦੇਖ ਲਓ ਜੀ ਵੀਡੀਓ, ਠੀਕ ਹੈ ਨਾ?
ਚਲੋ।
ਨਹੀਂ ਕੋਈ ਨਹੀਂ, ਇਹ ਥੋੜਾ ਜਿਹਾ ਪਰਚੇ ਨਾਲ ਦਿਖਾਈ ਜਾ ਸਕਦੀ ਹੈ। ਜਿਹੜਾ ਬੱਚਾ ਇਹਦੇ ਕੋਲੇ ਆਉਂਦਾ ਸੀਗਾ, ਇਹ ਮੁੰਡੇ ਦੇ ਘਰਾਂ ਵਾਲੀ ਕੋਲੇ ਆਉਂਦਾ ਸੀਗਾ ਜਿਹੜਾ, ਉਹ ਨਿੱਕਾ ਜਿਹਾ ਦੋ ਸਾਲ ਦਾ ਬੱਚਾ, ਤਿੰਨ ਸਾਲ ਦਾ, ਉਹਦੇ ਲਿੰਗ ਮੂੰਹ ਚ ਪਾਈ ਜਾਂਦਾ ਤੁਹਾਡੇ ਸਾਹਮਣੇ ਹੈ।
ਉੱਥੇ ਜਿਹੜਾ ਜਿਹੜੀ ਇਹ ਗੰਦੀ ਵੀਡੀਓ ਨਿਕਲੀ ਆ, ਉਸ ਬੱਚੇ ਦੀ ਮਾਂ ਦੇ ਮੋਬਾਈਲ ਦੇ ਵਿੱਚੋਂ ਨਿਕਲੀ ਆ। ਇਹਦਾ ਮਤਲਬ ਇਹ ਹੈ ਕਿ ਉਸ ਬੱਚੇ ਦੀ ਮਾਂ ਪੂਰੀ ਤਰ੍ਹਾਂ ਤਰੀਕੇ ਨਾਲ ਸਹਿਮਤ ਸੀ। ਉਹ ਇੱਕ ਕਾਮ ਦੇ ਵਿੱਚ, ਉਹ ਇੱਕ ਗੰਦਗੀ ਦੇ ਵਿੱਚ ਅੰਨੀ ਹੋ ਚੁੱਕੀ ਸੀ, ਜਿਹੜੀ ਆਪਣੇ ਬੱਚੇ ਦੇ ਵਾਸਤੇ ਵੀ ਡੈਣ ਬਣ ਚੁੱਕੀ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਗੱਲਬਾਤ ਜਿਹੜੀ ਆ ਉਹ ਬਹੁਤ ਹੀ ਜ਼ਿਆਦਾ ਮਨ ਦੁਖੀ ਕਰਨ ਵਾਲੀ ਆ ਤੇ ਸ਼ਰਮਸਾਰ ਕਰਨ ਵਾਲੀ ਆ। ਜਿਹੜਾ ਵੀ ਵਿਅਕਤੀ ਇਸ ਖਬਰ ਨੂੰ ਜਾਂ ਇਸ ਗੱਲਬਾਤ ਨੂੰ ਸੁਣੇਗਾ, ਉਹਦਾ ਆਟੋਮੈਟਿਕਲੀ ਜਿਹੜਾ ਵੀ ਚੰਗਾ ਹਿਰਦਾ ਆ, ਚੰਗਾ ਇਨਸਾਨ ਆ, ਉਹ ਮਤਲਬ ਗੁੱਸੇ ਵਿੱਚ ਆਏ ਬਿਨਾਂ ਰਹਿ ਹੀ ਨਹੀਂ ਸਕਦਾ। ਗੱਲਬਾਤ ਹੈਗੀ ਹੈ ਜੀ ਪਿੰਡ ਘਣੀਆਂ, ਜਿੱਥੇ ਇੰਨਾ ਵੱਡਾ ਪਾਪ ਜਿਹੜਾ ਹੋਇਆ ਕਿ ਮੈਂ ਆਪਣੇ ਕੰਨਾਂ ਨਾਲ ਅੱਜ ਤੱਕ ਨਹੀਂ ਸੁਣਿਆ, ਨਾ ਮੈਂ ਕਦੇ ਕਦੇ ਨਹੀਂ ਸੁਣਿਆ। ਮੇਰੇ ਮੇਰੀ ਜ਼ਿੰਦਗੀ ਦਾ ਪਹਿਲਾ ਏਡਾ ਵੱਡਾ ਪਾਪ ਹੈ ਜੋ ਅਸੀਂ ਦੇਖ ਰਹੇ ਹਾਂ ਆਪਣੇ ਹੁੰਦਿਆਂ ਹੁੰਦਿਆਂ। ਉਹ ਹੈਗਾ ਜੀ ਉੱਥੇ ਇੱਕ ਬਦਕਾਰ ਔਰਤ ਜਿਹੜੀ ਆਪਣੇ ਯਾਰ ਦੇ ਨਾਲ ਮਿਲ ਕੇ, ਆਪਣੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ, ਘਣੀਆਂ ਪਿੰਡ ਦੀ ਇਹ ਜਿਹੜੀ ਔਰਤ ਸੀ, ਇਹਦਾ ਜਿਹੜਾ ਪੇਕਾ ਪਰਿਵਾਰ ਆ ਉਹ ਜਿਹੜਾ ਹੈਗਾ ਜੀ ਸਿਧਾਣਾ ਪਿੰਡ, ਉੱਥੇ ਦਾ ਆ ਜੀ। ਇਹ ਵਿਆਹੀ ਹੋਈ ਆ ਜੀ ਆਪਣਾ ਘਣੀਆਂ ਪਿੰਡ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਹੁਣ ਇਹ ਲੜਕੀ ਜਿਹੜੀ ਸੀ ਔਰਤ, ਪਿਛਲੇ ਪੰਜ ਕੁ ਸਾਲ ਤੋਂ ਇਹਦੇ ਕਿਸੇ ਗੈਰ ਮਰਦ ਦੇ ਨਾਲ ਰਿਲੇਸ਼ਨ ਸੀ, ਵਿਆਹ ਹੋਇਆ ਸੀ, ਉਹਦੇ ਬਾਵਜੂਦ ਵੀ ਇਹਦੇ ਰਿਲੇਸ਼ਨ ਹੈਗੇ ਸੀ। ਸਾਰੀ ਗੱਲਬਾਤ ਇੱਕ ਸੋਸ਼ਲ ਮੀਡੀਆ ਤੇ ਚੈਨਲ ਹੈਗਾ ਜੀ YouTube ਤੇ, ਸੱਚ ਦੀ ਪੜਤਾਲ, ਤੁਸੀਂ ਉੱਥੇ ਸੁਣ ਲਿਓ। ਉਹਨਾਂ ਨੇ ਉਸ ਪਿੰਡ ਦੇ ਵਿੱਚ ਜਾ ਕੇ ਗੱਲਬਾਤ ਸੁਣੀ ਹੈ। ਸੋ ਇਹੋ ਜਿਹੀ ਜਿਹੜੀ ਗੱਲਬਾਤ ਸੀ, ਅਸੀਂ ਵੀ ਧੰਨਵਾਦ ਕਰਦੇ ਵੀ ਸਾਡੇ ਵੀ ਧਿਆਨ ਦੇ ਵਿੱਚ ਆਈ ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਮਸਲਾ ਇਹ ਚੁੱਕਿਆ ਜਾਵੇ ਤੇ ਔਰ ਸੀਨੀਅਰ ਪੁਲਿਸ ਅਫਸਰਾਂ ਦੇ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਵੇ ਵੀ ਹੋ ਕੀ ਰਿਹਾ। ਉੱਥੇ ਗੱਲ ਕੀ ਆ ਕਿ ਜਿਹੜਾ ਔਰਤ ਦਾ ਬੁਆਏਫ੍ਰੈਂਡ ਸੀ ਉਹ ਇੰਨਾ ਦਰਿੰਦਾ ਆ ਜੀ, ਉਹ ਨਾ ਜਦੋਂ ਜਿਹੜਾ ਇਸ ਔਰਤ ਦਾ ਦੋ ਸਾਲ ਦਾ ਬੱਚਾ ਵੀ ਹੈ, ਜਦੋਂ ਉਹ ਦੋ ਸਾਲ ਦਾ ਬੱਚਾ ਕਿਤੇ ਰੋਂਦਾ ਹੋਊਗਾ ਨਾ, ਤਾਂ ਉਹ ਉਹਦੇ ਮੂੰਹ ਦੇ ਵਿੱਚ ਆਪਣਾ ਲਿੰਗ ਪਾਉਂਦਾ ਸੀ। ਕਿੰਨੀ ਜਿਹੜੀ ਸ਼ਰਮਨਾਕ ਗੱਲ ਹੈ ਕਿ ਬੱਚਾ ਰੋਂਦਾ ਹੋਵੇ, ਤੁਸੀਂ ਉਹਦੇ ਮੂੰਹ ਦੇ ਵਿੱਚ ਇਸ ਤਰੀਕੇ ਨਾਲ ਗੰਦੀ ਹਰਕਤ ਕਰੋ।
ਠੀਕ ਹੈ ਜੀ। ਤੇ ਇਹ ਸਾਰਾ ਮਾਮਲਾ ਜਿਹੜਾ ਸੀ ਮੀਡੀਆ ਵਿੱਚ ਆ ਚੁੱਕਿਆ ਆ। ਤੇ ਉੱਥੇ ਇੱਕ ਹੋਰ ਵੀ ਸ਼ਰਮਨਾਕ ਗੱਲ ਇਹ ਹੋ ਰਹੀ ਆ, ਮੈਂ ਕਹਿੰਦਾ ਵੀ ਜਿੰਨੀਆਂ ਵੀ ਲਾਹਨਤਾਂ ਇਸ ਸਿਸਟਮ ਨੂੰ ਪੈ ਸਕਣ ਓਨੀਆਂ ਪੈਣੀਆਂ ਚਾਹੀਦੀਆਂ ਨੇ। ਉੱਥੇ ਜਿਹੜੀ ਉਗਰਾਹਾਂ ਜਥੇਬੰਦੀ ਜਿਹੜੀ ਆ, ਉਗਰਾਹਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ, ਉਹ ਲੜਕੀ ਦੇ ਪੱਖ ਦੇ ਵਿੱਚ ਆ ਕੇ ਧਰਨਾ ਲਾ ਕੇ ਬੈਠੀ ਆ। ਯਾਰ ਤੁਹਾਨੂੰ ਲੋਕਾਂ ਨੂੰ ਅਕਲ ਮੌਤ ਕਿਉਂ ਨਹੀਂ ਪੈਂਦੀ? ਤੁਸੀਂ ਕਿਸਾਨ ਜਥੇਬੰਦੀ ਹੋ, ਤੁਸੀਂ ਕੋਈ ਆਪਣਾ ਕੋਈ ਕਿਰਦਾਰ, ਕੋਈ ਵਰਤੋਂ ਵਿਹਾਰ ਰਹਿ ਲੈਣ ਤੋਂ, ਕੋਈ ਇੱਜ਼ਤ ਬਣੀ ਆ, ਕੋਈ ਕਿਸਾਨਾਂ ਦੇ ਕੱਲ੍ਹ ਨੂੰ ਮੁੱਦੇ ਵੀ ਚੱਕਣੇ ਪੈਣੇ ਆ, ਬੜਾ ਕੁਛ ਕਿਸਾਨਾਂ ਦੇ ਪੱਖ 'ਚ ਕਰਨਾ ਪੈਣਾ ਹਲੇ। ਤੁਸੀਂ ਅੱਜ ਹੀ ਆਪਣੇ ਆਪ ਨੂੰ ਇੰਨਾ ਸੁੱਟ ਰਹੇ ਹੋ। ਉੱਥੇ ਇੱਕ ਵਾਰ ਵੀ ਇਹ ਮੁੱਦਾ ਨਹੀਂ ਚੁੱਕਿਆ ਗਿਆ ਉਗਰਾਹਾਂ ਜਥੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਤੁਸੀਂ ਇਸ ਤਰੀਕੇ ਦਾ ਕਿਵੇਂ ਕਰ ਸਕਦੇ ਹੋ। ਇੱਕ ਬੱਚੇ ਦੇ ਮੂੰਹ ਦੇ ਵਿੱਚ ਗੁਪਤ ਗੁਪਤ ਅੰਗ ਪਾਇਆ ਜਾ ਰਿਹਾ ਹੋਵੇ, ਇੱਕ ਲਿੰਗ ਪਾਇਆ ਜਾ ਰਿਹਾ ਹੋਵੇ, ਇੱਕ ਬਦਚਲਨ ਦਰਿੰਦੇ ਬਲਾਤਕਾਰੀ ਵੱਲੋਂ, ਤੇ ਉੱਥੇ ਜਿਹੜੀ ਉਗਰਾਹਾਂ ਜਥੇਬੰਦੀ ਉਹਦਾ ਆ ਕੇ ਪੱਖ ਪੂਰੇ, ਤੇ ਕਿੱਦਾਂ ਦਾ ਤੁਹਾਨੂੰ ਕੋਈ ਸ਼ਰਮ ਨਹੀਂ ਆਈ ਕਿਸੇ ਨੂੰ? ਤੁਹਾਡੇ ਵੀ ਘਰਾਂ ਦੇ ਵਿੱਚ ਬੱਚੇ ਹੋਣਗੇ, ਤੁਹਾਡੇ ਪੋਤੇ ਪੋਤੀਆਂ ਹੋਣਗੇ, ਕੋਈ ਸੋਚ ਲੈਂਦੇ, ਕੋਈ ਅਕਲ ਨੂੰ ਹੱਥ ਮਾਰ ਲੈਂਦੇ ਵੀ ਅਸੀਂ ਕਰ ਕੀ ਰਹੇ ਹਾਂ। ਉੱਥੇ ਜਿਹੜੀ ਔਰਤ ਆ, ਸਾਨੂੰ ਨਹੀਂ, ਅਸੀਂ ਕੁਛ ਨਹੀਂ ਕਹਿੰਦੇ, ਭਾਵੇਂ ਜਿਹਦੇ ਨਾਲ ਮਰਜ਼ੀ ਰਵੇ, ਜਿਹਦੇ ਨਾਲ ਮਰਜ਼ੀ ਵਿਆਹ ਕਰਾਵੇ, ਦਸ ਵਿਆਹ ਕਰਾਵੇ, ਜਿਹੜਾ ਲੜਕੀ ਦਾ ਸਹੁਰਾ ਪਰਿਵਾਰ ਆ, ਸਾਨੂੰ ਉਹਦੇ ਨਾਲ ਵੀ ਕੋਈ ਮਤਲਬ ਨਹੀਂ। ਲੜਕੀ ਭਾਵੇਂ ਲੜਕੀ ਠੀਕ ਆ, ਗਲਤ ਆ, ਅਸੀਂ ਕਿਸੇ ਗੱਲ ਦੇ ਵਿੱਚ ਨਹੀਂ ਜਾਂਦੇ, ਠੀਕ ਹੈ ਜੀ, ਭਾਵੇਂ ਉਹਦਾ ਪਰਿਵਾਰ, ਸਹੁਰਾ ਪਰਿਵਾਰ ਜੋ ਵੀ ਆ, ਲੇਕਿਨ ਬੱਚੇ ਨਾਲ ਕੁਕਰਮ ਹੋਇਆ ਆ, ਬੱਚੇ ਦੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ਆ ਦੋ ਸਾਲ ਦੇ ਬੱਚੇ ਦੀ। ਕੱਲ ਨੂੰ ਲੋਕ ਜਦੋਂ ਜਿਉਂ-ਜਿਉਂ ਵੱਡਾ ਹੋਏਗਾ, ਲੋਕ ਉਹਨੂੰ ਤਾਨੇ ਮਾਰਿਆ ਕਰਨਗੇ ਵੀ ਤੇਰਾ ਬਾਪ ਕੌਣ ਆ, ਉਹਦੇ ਬਾਪ ਬਾਰੇ ਸਵਾਲ ਪੁੱਛਿਆ ਕਰਨਗੇ। ਫਿਰ ਉਹਦੇ ਨਾਲ ਜਿਹੜਾ ਇਹ ਬਲਾਤਕਾਰ ਹੋਇਆ ਆ, ਜੋ ਘਟੀਆ ਹਰਕਤ ਕੀਤੀ ਗਈ ਆ, ਉਹ ਸਾਰੀ ਉਮਰ ਉਹਦੇ ਮੱਥੇ ਤੇ ਕਲੰਕ ਬਣ ਕੇ ਰਹੇਗੀ। ਔਰ ਇਸ ਗੱਲ ਨੂੰ ਕਿਸੇ ਨੇ ਸੋਚਿਆ ਹੀ ਨਹੀਂ। ਉੱਥੇ ਇਮੀਡੀਏਟਲੀ ਇਮੀਡੀਏਟਲੀ ਪੋਸਕੋ ਐਕਟ ਲੱਗਦਾ ਹੈ ਜੀ, ਜਿਹੜਾ ਬੱਚਿਆਂ ਦੀ ਪ੍ਰੋਟੈਕਸ਼ਨ ਵਾਸਤੇ ਬਣਾਇਆ ਸਰਕਾਰ ਨੇ, ਉਹ ਲਾ ਕੇ ਤੇ ਉਹਦੇ ਵਿੱਚ ਜਿਹੜਾ ਦਰਿੰਦਾ ਆ, ਉਹਦੀ ਉਹਦੀ ਮਾਂ ਨੂੰ, ਬੱਚੇ ਦੀ ਮਾਂ ਨੂੰ ਤੇ ਉਸ ਦਰਿੰਦੇ ਬਲਾਤਕਾਰੀ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ। ਤੇ ਇਹ ਬਾਕੀ ਜੱਜ ਦੇ ਉੱਪਰ ਡਿਪੈਂਡ ਕਰਦਾ ਕਿ ਉਹ ਫਾਂਸੀ ਵੀ ਦੇ ਸਕਦੇ ਆ। ਇੰਨਾ ਵੱਡਾ ਪਾਪ ਕਿਵੇਂ ਤੁਸੀਂ ਬਰਦਾਸ਼ਤ ਕਰ ਲਿਆ? ਔਰ ਮੈਂ ਤਾਂ ਹੈਰਾਨ ਆ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਦੇ, ਉੱਥੋਂ ਦੇ ਪ੍ਰਬੰਧਕ ਦੀ, ਉੱਥੋਂ ਦੇ ਐਮਐਲਏ ਦੇ, ਉੱਥੇ ਜਿਹੜਾ ਸਾਰਾ ਪ੍ਰਬੰਧਕੀ ਨਿਜ਼ਾਮ ਆ, ਤੁਹਾਨੂੰ ਕਿਸੇ ਨੂੰ ਇੱਕ ਇੱਕ ਗੱਲ ਦਾ ਤਰਸ ਹੀ ਨਹੀਂ ਆਇਆ। ਵੈਸੇ ਤੁਸੀਂ ਮਾੜੀ ਮਾੜੀ ਗੱਲ ਦੇ ਉੱਪਰ ਲੋਕਾਂ ਦੇ ਬੱਚੇ ਘਰੋਂ ਚੱਕ ਚੱਕ ਕੇ ਲੈ ਜਾਂਦੇ ਹੋ, ਕਦੇ ਝੂਠੇ ਕੇਸ ਪਾ ਕੇ, ਕੁਛ ਕਰ, ਤੇ ਤੁਸੀਂ ਐਡਾ ਵੱਡਾ ਅਪਰਾਧ ਤੁਹਾਡੀ ਧਰਤੀ ਤੇ ਹੋ ਗਿਆ ਔਰ ਤੁਸੀਂ ਅੱਜ ਤੱਕ ਕੋਈ ਐਕਸ਼ਨ ਨਹੀਂ ਲਿਆ। ਔਰ ਉੱਥੇ ਦੀ ਪੁਲਿਸ ਦੇ ਜਿਸ ਲੋਕਲ ਥਾਂ, ਲੋਕਲ ਪੱਧਰ ਤੇ ਜਿਨ੍ਹਾਂ ਨੇ ਵੀ ਐਕਸ਼ਨ ਨਹੀਂ ਲਿਆ, ਐਸਐਸਪੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬੱਚਿਆਂ ਦੀ ਪ੍ਰੋਟੈਕਸ਼ਨ ਦੇ ਲਈ ਪੋਸਕੋ ਐਕਟ ਬਣਾਇਆ ਸਰਕਾਰ ਨੇ, ਉਹ ਲਾਗੂ ਹੁੰਦਾ ਆ, ਠੀਕ ਹੈ ਜੀ। ਉੱਥੇ ਇਮੀਡੀਏਟਲੀ ਪੋਸਕੋ ਐਕਟ ਲਾ ਕੇ ਉਹਨਾਂ ਨੂੰ ਦਰਿੰਦਿਆਂ ਦੀ ਗ੍ਰਿਫਤਾਰੀ ਕੀਤੀ ਜਾਵੇ, ਉਸ ਬੱਚੇ ਦੀ ਮਾਂ ਦੀ ਗ੍ਰਿਫਤਾਰੀ ਕੀਤੀ ਜਾਵੇ, ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਤੇ ਅੱਗੋਂ ਜੇ ਜੱਜ ਦੀ ਮਰਜ਼ੀ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਔਰ ਹੈਰਾਨੀ ਇਸ ਗੱਲ ਦੀ ਆ, ਉਹ ਜਿਹੜਾ ਦਰਿੰਦਾ ਸੀ ਉਹ ਤਾਂ ਚਲੋ ਘਟੀਆਪਨ ਕਰਦਾ ਹੀ ਸੀ, ਜਦੋਂ ਚਲੋ ਸਮਝੌਤਾ ਹੋ ਗਿਆ, ਮੈਨੂੰ ਤਾਂ ਸ਼ਰਮ ਵੀ ਆਉਂਦੀ ਆ ਵੀ ਇਹਨਾਂ ਨੇ ਸਮਝੌਤਾ ਵੀ ਕਿਵੇਂ ਕਰ ਲਿਆ, ਵੀ ਕੀ ਤੁਹਾਡੀਆਂ ਕੀ ਮਜਬੂਰੀਆਂ ਬਣ ਗਈਆਂ, ਤੁਸੀਂ ਸਮਝੌਤੇ ਵੀ ਕਰਨ ਬਹਿ ਜਾਂਦੇ ਹੋ ਤੁਸੀਂ, ਠੀਕ ਹੈ ਜੀ। ਉੱਥੇ ਜਿਹੜਾ ਜਿਹੜੀ ਇਹ ਗੰਦੀ ਵੀਡੀਓ ਨਿਕਲੀ ਆ, ਉਸ ਬੱਚੇ ਦੀ ਮਾਂ ਦੇ ਮੋਬਾਈਲ ਦੇ ਵਿੱਚੋਂ ਨਿਕਲੀ ਆ।
ਇਹਦਾ ਮਤਲਬ ਇਹ ਹੈ ਕਿ ਉਸ ਬੱਚੇ ਦੀ ਮਾਂ ਪੂਰੀ ਤਰ੍ਹਾਂ ਤਰੀਕੇ ਨਾਲ ਸਹਿਮਤ ਸੀ। ਉਹ ਇੱਕ ਕਾਮ ਦੇ ਵਿੱਚ, ਉਹ ਇੱਕ ਗੰਦਗੀ ਦੇ ਵਿੱਚ ਅੰਨੀ ਹੋ ਚੁੱਕੀ ਸੀ, ਜਿਹੜੀ ਆਪਣੇ ਬੱਚੇ ਦੇ ਵਾਸਤੇ ਵੀ ਡੈਣ ਬਣ ਚੁੱਕੀ ਸੀ। ਔਰ ਤੁਹਾਨੂੰ ਇਮੀਡੀਏਟਲੀ ਦੋਵਾਂ ਨੂੰ ਫੜ ਕੇ, ਇਹ ਤੋਂ ਇਲਾਵਾ ਜੇ ਉਗਰਾਹਾਂ ਜਥੇਬੰਦੀ ਜਾਂ ਕੋਈ ਹੋਰ ਵੀ ਜਥੇਬੰਦੀ ਜਿਹੜਾ ਵੀ ਕੋਈ ਅਖੌਤੀ ਸਮਾਜ ਸੇਵੀ ਵੀ ਜਿਹਦੇ ਵਿੱਚ ਆ ਕੇ ਲੱਤ ਫਸਾਉਂਦਾ ਆ, ਇਸ ਗੁਨਾਹਗਾਰੀ ਦੇ ਵਿੱਚ ਆਪਣਾ ਹਿੱਸਾ ਪਾਉਂਦਾ ਆ, ਤਾਂ ਉਹਨਾਂ ਦੇ ਉੱਪਰ ਵੀ ਬਰਾਬਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬੱਚੇ ਦੀ ਜ਼ਿੰਦਗੀ ਦਾ ਮਸਲਾ ਆ। ਤੁਸੀਂ ਕਿਸੇ ਨੂੰ ਤੁਸੀਂ ਮੈਨੂੰ ਇਹ ਦੱਸ ਦਿਓ, ਤੁਸੀਂ ਯਾਰ ਮੈਂ ਦੁਨੀਆ ਦੇ ਕੋਲੋਂ ਅੱਜ ਸਵਾਲ ਪੁੱਛਦਾ ਆ ਵੀ ਇਹ ਕੋਈ ਗੱਲ ਚੰਗੀ ਹੈ? ਇੱਕ ਬੱਚਾ ਰੋਂਦਾ ਹੋਵੇ, ਪਤਾ ਨਹੀਂ ਦੁੱਧ ਮੰਗਦਾ ਹੋਊਗਾ, ਕੀ ਮੰਗਦਾ ਹੋਊਗਾ, ਉਹਦੇ ਮੂੰਹ ਦੇ ਵਿੱਚ ਤੁਸੀਂ ਗੁਪਤ ਲਿੰਗ ਪਾ ਰਹੇ ਹੋ। ਔਰ ਉੱਥੇ ਸਾਰੀ ਪੁਲਿਸ, ਸਾਰਾ ਪ੍ਰਸ਼ਾਸਨ, ਉੱਥੇ ਦੇ ਐਮਐਲਏ, ਉੱਥੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹਨੇ ਵਾਅਦੇ ਬੜੇ ਬੜੇ ਕੀਤੇ, ਸਾਰੇ ਸੁੱਤੇ ਆ। ਕਿਸੇ ਦੇ ਕੰਨਾਂ ਤੱਕ ਹੁਣ ਤੱਕ ਇਹ ਗੱਲ ਪਹੁੰਚੀ ਨਹੀਂ ਹੈ। ਲਗਭਗ ਲਗਭਗ ਉਹ ਵੀਡੀਓ ਜਿਹੜੀ ਸੀ ਦੋ ਲੱਖ ਤੋਂ ਵੱਧ ਬੰਦਿਆਂ ਨੇ ਦੇਖ ਲਈ ਹੈ, ਤੇ ਦੋ ਲੱਖ ਫਿਰ ਸਾਰਾ ਖੁਸਰਿਆਂ ਦਾ ਟੋਲਾ ਤੁਰਿਆ ਫਿਰਦਾ ਵੀ ਹੁਣ ਤੱਕ ਐਕਸ਼ਨ ਨਹੀਂ ਲਿਆ ਕਿਸੇ ਨੇ। ਉੱਥੇ ਜਿਹੜੇ ਜ਼ਿੰਮੇਵਾਰ ਪੁਲਿਸ ਅਫਸਰ ਨੇ ਉਹਨਾਂ ਦੇ ਖਿਲਾਫ ਵੀ ਸਸਪੈਂਡ ਹੋਣੇ ਚਾਹੀਦੇ ਆ ਵੀ ਤੁਸੀਂ ਇਸ ਇਸ ਇਹ ਪਾਪ ਨੂੰ ਹੁੰਦਾ ਕਿਉਂ ਦੇਖਿਆ, ਤੁਸੀਂ ਕਿਉਂ ਨਹੀਂ ਕਾਰਵਾਈ ਕੀਤੀ। ਇਮੀਡੀਏਟਲੀ ਤੋਂ ਇਮੀਡੀਏਟਲੀ ਇਹਦੇ ਉੱਪਰ ਪੋਸਕੋ ਐਕਟ ਲਾ ਕੇ ਜਿੱਥੇ ਵੀ ਉਹ ਦਰਿੰਦਾ ਬੈਠਾ ਆ ਉਹਨੂੰ ਫੜਿਆ ਜਾਵੇ, ਉਹਦੀ ਮਾਂ ਨੂੰ, ਬੱਚੇ ਦੀ ਮਾਂ ਨੂੰ ਫੜਿਆ ਜਾਵੇ। ਜੇ ਉਗਰਾਹਾਂ ਜਥੇਬੰਦੀ ਵਾਲੇ ਜੇ ਲੱਤਾਂ ਫਸਾਉਂਦੇ ਨੇ ਤਾਂ ਇਹਨਾਂ ਦੀਆਂ ਲੱਤਾਂ ਵੀ ਵੱਢੀਆਂ ਜਾਣ, ਇਹਨਾਂ ਨੂੰ ਵੀ ਅਕਲ ਆਵੇ ਮਾੜੀ ਮੋਟ ਵੀ ਤੁਸੀਂ ਇੰਨੇ ਗਿਰ ਜਾਂਦੇ ਹੋ, ਦਰਿੰਦੇ ਬਣ ਜਾਂਦੇ ਹੋ। ਮੇਰਾ ਕੋਈ ਮਸਲਾ ਨਹੀਂ ਵੀ ਕੌਣ ਇੱਥੇ ਬੱਚੇ ਦੀ ਮਾਂ ਦਾ ਕਰੈਕਟਰ ਕੀ ਹੈ ਜਾਂ ਕੀ ਆ, ਮੈਂ ਸਿਰਫ ਉਸ ਬੱਚੇ ਦੇ ਇਨਸਾਫ ਵਾਸਤੇ ਗੱਲ ਕਰ ਰਿਹਾ। ਮੈਂ ਉੱਥੇ ਦੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰ ਰਿਹਾ ਵੀ ਮਾੜਾ ਮੋੜ ਜਾਗ ਜਾਓ। ਵੈਸੇ ਤਾਂ ਇਹਨਾਂ ਨੂੰ ਜਗਾਉਣਾ ਬਹੁਤ ਔਖਾ ਹੈ, ਕਿਉਂਕਿ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਘਚੋਲਾ। ਇਹਨਾਂ ਨੇ ਬੜੇ ਰੋਲ ਘਚੋਲੇ ਆਪਣੇ ਆਪ ਦੇ ਵਿੱਚ ਪਾਏ ਨੇ। ਸਾਰਾ ਪੈਸੇ ਦੀ ਖੇਡ ਹੈ, ਪੈਸਿਆਂ ਪਿੱਛੇ ਭੱਜ ਰਹੇ ਨੇ। ਇੱਥੇ ਕੋਈ ਜ਼ਿੰਦਗੀਆਂ ਬੰਦਿਆਂ ਦਾ ਕੀ ਵਾਪਰ ਰਿਹਾ ਆਮ ਲੋਕਾਂ ਦੇ ਨਾਲ, ਉਹਦਾ ਕੋਈ ਫਿਕਰ ਨਹੀਂ ਇਹਨਾਂ ਲੋਕਾਂ ਨੂੰ। ਸੋ ਪਲੀਜ਼ ਜੇ ਉੱਥੇ ਕੋਈ ਜਾਗਦਾ, ਕੋਈ ਜ਼ਮੀਰ ਜਿਹਦੀ ਜਾਗਦੀ ਹੈ, ਨਹੀਂ ਮਰਿਆ ਕੋਈ, ਜਿਹੜਾ ਹਲੇ ਕਬਰ ਦੇ ਵਿੱਚ ਨਹੀਂ ਪਹੁੰਚਿਆ, ਜਿਹੜਾ ਕੋਈ ਸਾਹ ਲੈਂਦਾ ਆ, ਉਹ ਭਰਾਵੋ ਆਖਰੀ ਸਾਹ ਲੈਣ ਤੋਂ ਪਹਿਲਾਂ ਪਹਿਲਾਂ ਇਹੋ ਜਿਹੇ ਇੱਦਾਂ ਬੱਚਿਆਂ ਨੂੰ ਇਨਸਾਫ ਦਿਵਾਓ। ਮੈਂ ਉੱਥੇ ਫਿਰ ਵਾਰ-ਵਾਰ ਬੇਨਤੀ ਕਰ ਰਿਹਾ ਵੀ ਜਿਹੜੇ ਉੱਥੇ ਜਾਗਰੂਕ ਲੋਕ ਹੋਣਗੇ, ਫਰੀਦਕੋਟ ਜ਼ਿਲ੍ਹਾ ਆ ਜੀ, ਪਿੰਡ ਘਣੀਆਂ ਜੀ, ਪਲੀਜ਼ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਜੀ ਉਸ ਬੱਚੇ ਨੂੰ ਇਨਸਾਫ ਦਵਾਇਆ ਜਾਵੇ। ਉੱਥੇ ਇਮੀਡੀਏਟਲੀ ਜਿਹੜੇ ਵੀ ਪੁਲਿਸ ਵਾਲੇ ਦੋਸ਼ੀ ਨੇ, ਜਿਨ੍ਹਾਂ ਨੇ ਅਣਗਹਿਲੀ ਕੀਤੀ ਹੈ ਇਸ ਇਸ ਕੇਸ ਨੂੰ ਦਰਜ ਕਰਨ ਦੇ ਵਿੱਚ, ਉਹਨਾਂ ਦਰਿੰਦਿਆਂ ਨੂੰ ਫੜਨ ਦੇ ਵਿੱਚ, ਉਹਨਾਂ ਦੇ ਉੱਪਰ ਬਿਲਕੁਲ ਸਖਤ ਤੋਂ ਸਖਤ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਵੀ ਥੋੜ੍ਹੀ ਬਹੁਤ ਅਕਲ ਆਵੇ। ਔਰ ਕਾਰਵਾਈ ਜਿਹੜੀ ਹੈ ਛੋਟੇ ਮੋਟੇ ਮੁਲਾਜ਼ਮਾਂ ਤੇ ਨਾ ਹੋਵੇ, ਜਿਹੜੇ ਸੀਨੀਅਰ ਬੰਦੇ ਨੇ ਉਹਨਾਂ ਤੇ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਜ਼ਿਆਦਾ ਪੜ੍ਹੇ ਲਿਖੇ ਹੋ, ਤੁਹਾਨੂੰ ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ। ਸੋ ਹੋਰ ਵੀ ਜਿਹੜੀਆਂ ਸੁਹਿਰਦ ਜਥੇਬੰਦੀਆਂ ਨੇ, ਉਹ ਜੇ ਇਸ ਇਸ ਮਸਲੇ ਦੇ ਉੱਪਰ ਬੱਚੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਮੇਰੀ ਅਪੀਲ ਆ ਜੀ, ਤੁਸੀਂ ਉਸ ਪਿੰਡ ਦੇ ਵਿੱਚ ਜਾ ਕੇ ਉੱਥੇ ਥਾਣਿਆਂ ਦਾ, ਡੀਸੀ ਦਫ਼ਤਰ ਦਾ, ਐਸਐਸਪੀ ਦਫ਼ਤਰ ਦਾ ਤੁਸੀਂ ਪੀਸਫੁਲੀ ਤਰੀਕੇ ਨਾਲ ਘਿਰਾਓ ਕਰੋ ਤਾਂ ਕਿ ਇਸ ਬੱਚੇ ਨੂੰ ਇਨਸਾਫ ਮਿਲ ਸਕੇ। ਉਹ ਮੈਂ ਉਹ ਤਸਵੀਰਾਂ ਫੋਟੋਆਂ ਨਹੀਂ ਦਿਖਾ ਸਕਦਾ ਯਾਰ, ਇੰਨਾ ਇੰਨਾ ਮਨ ਨੂੰ ਬੜਾ ਦੁੱਖ ਲੱਗਦਾ ਹੈ, ਕੀਤਾ ਕੀ ਜਾਵੇ ਇਸ ਸਿਸਟਮ ਦੇ ਬਾਰੇ। ਇੰਨੇ ਦਰਿੰਦੇ ਤੁਸੀਂ ਲੋਕ ਬਣ ਜਾਂਦੇ ਹੋ, ਕੁਰਸੀਆਂ ਦੇ ਭੁੱਖੇ, ਪੈਸਿਆਂ ਦੇ ਭੁੱਖੇ ਤੁਸੀਂ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਪਹਿਲਾਂ ਤਾਂ ਆਹ ਦੇਖ ਲਓ ਜੀ ਵੀਡੀਓ, ਠੀਕ ਹੈ ਨਾ?
ਚਲੋ
ਨਹੀਂ ਕੋਈ ਨਹੀਂ, ਇਹ ਥੋੜਾ ਜਿਹਾ ਪਰਚੇ ਨਾਲ ਦਿਖਾਈ ਜਾ ਸਕਦੀ ਹੈ। ਜਿਹੜਾ ਬੱਚਾ ਇਹਦੇ ਕੋਲੇ ਆਉਂਦਾ ਸੀਗਾ, ਇਹ ਮੁੰਡੇ ਦੇ ਘਰਾਂ ਵਾਲੀ ਕੋਲੇ ਆਉਂਦਾ ਸੀਗਾ ਜਿਹੜਾ, ਉਹ ਨਿੱਕਾ ਜਿਹਾ ਦੋ ਸਾਲ ਦਾ ਬੱਚਾ, ਤਿੰਨ ਸਾਲ ਦਾ, ਉਹਦੇ ਮੂੰਹ 'ਚ ਪਾਈ ਜਾਂਦਾ ਤੁਹਾਡੇ ਸਾਹਮਣੇ ਹੈ। ਉਹਨੂੰ ਜਿਹੜਾ ਬਰਾਬਰ ਦੀ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਕਾਰਵਾਈ ਉਹਦੇ ਤੇ, ਇਹਨਾਂ ਤੇ ਤੇ ਉਹਨਾਂ ਤੇ ਕਾਰਵਾਈ ਜਿਹੜੀ ਕੋਲੇ ਨੂੰ ਵੀ ਗਲਤ ਕੰਮ ਨਿੱਕੇ ਨਾਬਾਲਗ ਬੱਚੇ ਨਾਲ ਕਰਾਉਂਦੀ ਹੈ। ਆਹ ਵੇਖ ਲਓ ਵੀਡੀਓ ਮੇਰੇ ਕੋਲੇ ਹੈ ਜੀ।
ਭੈਣੇ, ਕੀ ਲੋੜ ਪੈਗੀ ਧਰਨਾ ਲਾਉਣ ਦੀ? ਕੀ ਵਜ੍ਹਾ ਕੀ ਹੈ ਧਰਨਾ ਲਾਉਣ ਦਾ ਅੱਜ?
ਤਿੰਨ ਦਿਨ ਹੋ ਗਏ ਧਰਨੇ ਨੂੰ ਵੀ, ਤਿੰਨ ਦਿਨ ਹੋ ਗਏ ਧਰਨੇ ਨੂੰ ਵੀ।
ਹਾਂਜੀ, ਮੇਰਾ ਨਾਮ ਸੰਦੀਪ ਕੌਰ ਹੈ, ਪਿੰਡ ਸਿਧਾਣਾ। ਮੇਰੇ ਪਿਤਾ ਦਾ ਨਾਮ ਇੰਦਰਜੀਤ ਸਿੰਘ। ਮੈਂ ਘਣੀਏ ਵਿਆਹੀ ਹੋਈ ਹਾਂ। ਮੇਰੇ ਸ- ਘਰ ਵਾਲੇ ਦਾ ਨਾਮ ਵਰਿੰਦਰ ਸਿੰਘ। ਪੰਜ ਸਾਲਾਂ ਬਾਅਦ,
ਪੰਜ ਸਾਲਾਂ ਬਾਅਦ ਤੁਹਾਡਾ ਕੋਈ ਫੈਸਲਾ ਹੁੰਦਾ? ਪਹਿਲਾਂ ਪੰਚਾਇਤਾਂ ਹੁੰਦੀਆਂ।
ਤਿੰਨ ਸਾਲ ਲੱਖੇ ਦੇ ਚੱਲਦਾ। ਲੱਖੇ ਨੇ ਹੱਕ ਮੰਗਿਆ, ਇਹਨਾਂ ਨੇ ਨਹੀਂ ਦਿੱਤਾ, ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ। ਫਿਰ ਪੰਚਾਇਤਾਂ ਹੁੰਦੀਆਂ, ਸਰਪੰਚ ਦੇ ਘਰੇ ਜਾਂਦੇ ਆ, ਜਥੇਬੰਦੀਆਂ ਵੀ ਵਿੱਚ ਆਉਂਦੀਆਂ, ਇਹਨਾਂ ਦੀ ਗੱਲ ਵੀ ਨਹੀਂ ਸੁਣਦੇ। ਠੀਕ ਹੈ, ਅੱਕ ਕੇ ਆਏ ਆ।
ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਹਾਡਾ ਕਿਸੇ ਮੁੰਡੇ ਨਾਲ ਨਾਜਾਇਜ਼ ਸਬੰਧ ਸੀ, ਇਹ ਸੱਚਾਈ ਆ?
ਹਾਂ, ਮੈਂ ਉਸ ਗਲਤੀ ਦੀ ਮਾਫੀ ਵੀ ਮੰਗਦੀ ਹਾਂ, ਮਾਫੀ ਮੰਗਦੀ ਹਾਂ। ਅਸੀਂ ਪੰਜ ਸਾਲਾਂ ਦੇ ਨੀਵੇਂ ਹੋ ਕੇ ਆਏ ਹਾਂ।
ਅਸੀਂ ਜਥੇਬੰਦੀ ਦੇ ਆਗੂ ਹਾਂ, ਮੈਂ ਔਰਤਾਂ ਦੀ ਆਗੂ ਹਾਂ, ਬਠਿੰਡੇ ਜ਼ਿਲ੍ਹੇ ਦੀ ਸੰਗਠਨ ਸਕੱਤਰ ਹਾਂ। ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ, ਸਾਡੀ ਔਰਤਾਂ ਦੀ ਬਕਾਇਦਾ ਜਥੇਬੰਦੀ ਬਣੀ ਵੀ ਹੈ। ਹਰਿੰਦਰ ਬਿੰਦੂ ਹੈ, ਬਹੁਤ ਸਾਰੀਆਂ ਅਸੀਂ ਜਿਹੜੀਆਂ ਆਗੂ ਸਫਿਆਂ 'ਚ ਆਉਂਦੀਆਂ, ਜਿੱਥੇ ਕੋਈ ਧੱਕਾ ਹੁੰਦਾ ਸੀ ਉੱਥੇ ਖੜ੍ਹਦੀ ਹਾਂ। ਅਸੀਂ ਇਹਨਾਂ ਦੇ ਤਿੰਨ ਵਾਰੀ ਤਾਂ ਇਹਨਾਂ ਦੇ ਘਰੇ ਆਏ ਹਾਂ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਵੀ ਤੁਸੀਂ ਮੌਕਾ ਦਿਓ, ਜੇ ਮੁੜ ਕੇ ਕੁੜੀ ਕੋਈ ਗਲਤ ਕਦਮ ਚੱਕਦੀ ਹੈ, ਅਸੀਂ ਕੁੜੀ ਨਾਲ ਨਹੀਂ ਖੜਦੇ, ਤੁਹਾਡੇ ਨਾਲ ਖੜਾਂਗੇ, ਕਿ ਇਹਦਾ ਮੌਕਾ ਦੇ ਦਿਓ। ਇਹ ਪਰਿਵਾਰ ਨੇ ਨਹੀਂ ਮੌਕਾ ਦਿੱਤਾ। ਫਿਰ ਅਸੀਂ ਸਰਪੰਚ ਦੇ ਘਰੇ ਇਕੱਠ ਕੀਤਾ, ਉੱਥੇ ਵੀ ਇਹੀ ਗੱਲ ਹੋਈ ਵੀ ਕਿਹੜਾ ਮੌਕਾ ਦੇ ਦਿਓ, ਯਾਰ ਸਾਨੂੰ ਹਫ਼ਤਾ ਦੇ ਦਿਓ। ਹਫ਼ਤਾ ਦੇਤਾ, ਕੁਛ ਨਹੀਂ ਦੱਸਿਆ। ਫੇਰ ਇਕੱਠ ਹੋਇਆ।
ਨਹੀਂ, ਉਹ ਕਹਿੰਦਾ ਵੀ ਅਸੀਂ ਕਿਹੜਾ ਇੱਕ ਵਾਰੀ ਲੈ ਵੀ ਆਂਦੀ ਸੀ, ਗੁੱਡੀ ਨੂੰ ਲੈ ਕੇ ਆਂਦਾ ਸੀ, ਪੰਚਾਇਤ ਨੇ ਤੋਰਤਾ ਸੀ ਸਾਡੇ ਨਾਲ, ਅਸੀਂ ਲੈ ਆਂਦਾ। ਜਦੋਂ ਅਸੀਂ ਇਹਦੀਆਂ ਜਿਹੜੀਆਂ ਜਿਹੜੀਆਂ ਗੁੱਡੀ ਦੀਆਂ ਹਰਕਤਾਂ ਵੇਖੀਆਂ, ਅਸੀਂ ਨਹੀਂ ਕਹਿੰਦੇ, ਉਹ ਜਾਣੀ ਕਿ ਲੜ- ਲੜਕੇ ਵਾਲਾ ਪਰਿਵਾਰ ਵੀ ਕਹਿ ਰਿਹਾ ਤੇ ਨਗਰ ਵੀ ਕਹਿ ਰਿਹਾ, ਉਦੋਂ ਬਾਅਦ ਜਿਹੜਾ ਸਾਡਾ ਮਨ ਜਾਣੀ ਕਿ ਫਿੱਕਾ ਪੈ ਗਿਆ।
ਨਹੀਂ, ਠੀਕ ਹੈ, ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਜਦੋਂ ਕਿਸੇ ਪਰਿਵਾਰ ਤੇ ਕੋਈ ਬੀਤਦੀ ਹੈ ਨਾ, ਉਹਨੂੰ ਪਤਾ ਹੁੰਦਾ ਕਿਵੇਂ ਹੁੰਦਾ। ਪਰ ਜਦੋਂ ਹੁਣ ਉਹ ਕਹੀ ਜਾਂਦੀ ਹੈ ਵੀ ਕੇਰਾ ਮੈਨੂੰ ਮੌਕਾ ਦੇ ਦਿਓ, ਨਾਮ ਸੁਧਰੂਗੀ ਤੇ ਫਿਰ ਜਾਵੇ ਜਿੱਧਰ ਜਾਣਾ, ਪਿਓ ਦਾ ਮੈਂ ਨਹੀਂ ਬਣਨ ਦੇਣੀ। ਜਥੇਬੰਦੀ ਵਾਲੇ ਆਂਹਦੇ ਆ ਅਸੀਂ ਨਹੀਂ ਇਹਦੇ ਬਰੋਬਰ ਖੜਨਾ, ਫਿਰ ਜਾਊ ਕਿੱਥੇ?
ਜੀ ਨਹੀਂ, ਇਹ ਤਾਂ ਵੇਖੋ, ਜਦੋਂ ਬੱਚਾ ਕਦਮ ਚੁੱਕਦਾ ਉਹਨੂੰ ਬੱਚੇ ਨੂੰ ਵੀ ਸੋਚਣਾ ਚਾਹੀਦਾ। ਜਿਹੜੀਆਂ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ, ਉਹਨਾਂ ਨੇ ਸਾਨੂੰ ਦਿਖਾਈਆਂ। ਜੇ ਤੁਸੀਂ ਉਹ ਤਸਵੀਰਾਂ ਵੇਖ ਲਓ, ਤੁਹਾਡੀ ਲੜਕੀ ਹੋਵੇ ਚਾਹੇ ਤੁਹਾਡੀ ਨੂੰਹ ਹੋਵੇ, ਤੁਸੀਂ ਕੀ ਫੈਸਲਾ ਲਓਗੇ ਉਹ ਤਸਵੀਰਾਂ ਵੇਖ ਕੇ?
ਅਸੀਂ ਨਹੀਂ ਤਸਵੀਰਾਂ ਵੇਖੀਆਂ। ਫੈਸਲਾ ਇਹੀ ਹੈ ਸਾਡਾ, ਸਾਡੀ ਜਥੇਬੰਦੀ ਦਾ ਫੈਸਲਾ ਵੀ ਗਲਤੀਆਂ ਹੁੰਦੀਆਂ, ਇਨਸਾਨਾਂ ਤੋਂ ਹੁੰਦੀਆਂ ਗਲਤੀਆਂ, ਕੋਈ ਪਸ਼ੂ ਤਾਂ ਗਲਤੀ ਕਰਦਾ ਨਹੀਂ, ਬੰਦੇ ਗਲਤੀਆਂ ਕਰਦੇ ਆ ਤੇ ਬੰਦਿਆਂ ਨੂੰ ਸੁਧਾਰ ਲਿਆਉਣਾ ਪੈਂਦਾ ਹੁੰਦਾ। ਜੇ ਕੋਈ ਗਲਤੀ ਕਰ ਲਈ, ਉਹ ਤੋਂ ਗਲਤੀ ਹੋ ਗਈ, ਉਹ ਸੁਧਾਰ ਵੀ ਲਿਆ ਸਕਦੀ ਹੈ। ਐ ਨਹੀਂ ਵੀ ਉਹ ਪੈਰ ਪੈਰ ਤੇ ਗਲਤੀ ਕਰੀ ਜਾਊਗੀ। ਤੁਹਾਨੂੰ ਪਤਾ ਜਥੇਬੰਦੀ ਉਗਰਾਹਾਂ ਵਾਲਿਆਂ ਦਾ, ਜਦ ਇਹ ਕਦਮ ਚੱਕਦੇ ਆ ਸਮਝ ਸੋਚ ਕੇ ਸਾਰਾ ਵੇਖ ਕੇ ਵੀ ਇੱਥੋਂ ਸਾਨੂੰ ਨਫਾ, ਇੱਥੋਂ ਨੁਕਸਾਨ ਹੈ। ਜਿੱਥੋਂ ਸਾਨੂੰ ਐ ਨੁਕਸਾਨ ਹੁੰਦਾ ਸੀ ਅਸੀਂ ਉਹ ਛੱਡ ਵੀ ਦਿੰਦੇ ਹਾਂ, ਅਸੀਂ ਲੋਕਾਂ ਦੀ ਨਮੋਸ਼ੀ ਝੱਲ ਲੈਂਦੇ ਹਾਂ, ਅਸੀਂ ਨੁਕਸਾਨ ਬਚਾਉਂਦੇ ਹਾਂ। ਫਿਰ ਇੱਥੇ ਮੁੰਡਾ ਹੈ, ਉਹ ਫੋਟੋ ਵਿਖਾਉਂਦਾ ਹੈ, ਕਿਸੇ ਦੀ ਫੋਟੋ ਵਿਖਾਉਂਦਾ, ਕਿਸੇ ਦਾ ਹੱਕ ਹੈ, ਪ੍ਰਾਹੁਣਾ ਵਿਖਾ ਸਕਦਾ, ਇਹਦਾ ਸਹੁਰਾ ਵਿਖਾ ਸਕਦਾ, ਦੂਜਾ ਬੰਦਾ ਨਹੀਂ ਵਿਖਾ ਸਕਦਾ। ਇਹ ਕਾਨੂੰਨ 'ਚ ਨਹੀਂ ਆਉਂਦੀ, ਉਹਦੇ ਤੇ ਮਾਨਹਾਨੀ ਦਾ ਪਰਚਾ ਹੋਊਗਾ। ਹੂੰ ਅਸੀਂ ਰਾਊਟ ਪਵਾਵਾਂਗੇ। ਇਹ ਕੀ ਤਰੀਕਾ ਹੈ? ਜੇ ਫੋਟੋ ਉਹਦੀ ਵਿਖਾਉਣ ਹੁੰਦੀ ਹੈ, ਮੈਂ ਗਲਤੀ ਕਰਤੀ, ਮੈਂ ਕਹਿ ਦਿਆਂ ਵੀ ਮੈਂ ਗਲਤ ਨਹੀਂ, ਤਾਂ ਮੇਰੀ ਸ਼ਰੇਆਮ ਲੋਕਾਂ 'ਚ ਨਸ਼ਰਤ ਕਰੋ ਵੀ ਹਾਂ ਭਾਈ ਇਹ ਮੰਨਦੀ ਨਹੀਂ। ਜਦੋਂ ਉਹ ਮੰਨੀ ਜਾਂਦੀ ਹੈ ਹੈਂ, ਫਿਰ ਫੋਟੋ ਦਾ ਕੀ ਮਤਲਬ ਵਿਖਾਉਣ ਦਾ ਹੈਂ? ਇਹਦੇ ਤੇ ਪਰਚਾ ਬਣਦਾ ਕਿ ਨਹੀਂ ਬਣਦਾ, ਤੁਸੀਂ ਆਪ ਦੱਸੋ। ਹੂੰ ਮਾਨਹਾਨੀ ਦਾ ਪਰਚਾ ਬਣਦਾ, ਪਰਚਾ ਕਰਾਵਾਂਗੇ ਵੀ। ਕੁੜੀ ਬੈਠੀ ਆ, ਕੁੜੀ ਦਾ ਫੈਸਲਾ ਹੈ। ਸਾਡੇ ਵੱਲੋਂ ਤਾਂ ਇਹ ਤਲਾਕ ਦੇ ਦੇ, ਸਾਡੇ ਵੱਲੋਂ ਇਹ ਊਂ ਨਿਬੜ ਜੇ, ਇਹ ਕੁੜੀ ਦਾ ਫੈਸਲਾ ਹੈ। ਸਾਡਾ ਜਥੇਬੰਦੀ ਦਾ ਕੋਈ ਫੈਸਲਾ ਨਹੀਂ। ਹਾਂ, ਉਹ ਕੁੜੀ ਦੀ ਸਪੋਰਟ ਤੇ ਹੈ, ਔਰਤਾਂ ਦੀ ਜਥੇਬੰਦੀ ਹੈ, ਖੜਾਂਗੇ ਕੁੜੀ ਦੀ ਸਪੋਰਟ ਤੇ।
ਫੈਸਲੇ ਤਾਂ ਇਹ ਤੋਂ ਪਹਿਲਾਂ ਵੀ ਹੋਏ ਸੀ, ਲੱਖਾ ਸਿਧਾਣਾ ਵੀ ਵਿੱਚ ਪਿਆ ਸੀ ਇਹਦੇ ਵਿੱਚ।
ਉਹ ਭਾਈ ਹੋਣਗੇ, ਅਸੀਂ ਲੱਖੇ ਸਿਧਾਣੇ ਵਾਲੀ ਗੱਲ ਨਹੀਂ ਵਿੱਚ ਰੱਖਣੀ। ਕਿਉਂ? ਅਸੀਂ ਆਪਦਾ ਨਿਊਟਰਲ ਚੱਲਦੇ ਹਾਂ, ਸਾਡੀ ਜਥੇਬੰਦੀ ਹੈ, ਅਸੀਂ ਪਾਰਟੀਆਂ ਪੂਰਟੀਆਂ 'ਚ ਨਹੀਂ ਆਉਂਦੇ, ਤੁਹਾਨੂੰ ਪਤਾ ਹੀ ਹੈ। ਹੈਂ, ਲੱਖੇ ਸਿਧਾਣੇ ਦੀ ਆਪਦੀ ਸਮਝ ਸੋਚ ਹੋਊਗੀ, ਸਾਡੀ ਆਪਦੀ ਹੈ। ਅਸੀਂ ਇਹਨੇ ਕਿਹਾ ਮੌਕਾ ਦੇਣ ਜਥੇਬੰਦੀ ਨੂੰ, ਜੇ ਕੁੜੀ ਫੇਰ ਕਿਸੇ ਪਾਸੇ ਗਲਤ ਚੱਲਦੀ ਹੈ ਤੇ ਅਸੀਂ ਜਮਾਂ ਨਹੀਂ ਕੁੜੀ ਵੱਲ ਖੜਦੇ, ਜਮਾਂ ਪਰਿਵਾਰ ਦੇ ਨਾਲ ਖੜਾਂਗੇ।